ਜਦ ਸਹੁਰੇ ਦੀ ਇੱਕ ਚਾਲ ਨੇ ਸੁਧਾਰ ਦਿੱਤਾ ਪੂਰਾ ਪਰਿਵਾਰ। ਸਵੇਰ ਦੇ 5 ਵੱਜ ਰਹੇ ਸੀ। ਰੋਜ਼ਾਨਾ ਦੀ ਤਰ੍ਹਾਂ ਅਲਾਰਮ ਸੁਣ ਕੇ ਪਾਰਵਤੀ ਦੀਆਂ ਅੱਖਾਂ ਖੁੱਲ੍ਹ ਗਈਆਂ, ਪਰ ਉਸ ਦਾ ਉੱਠਣ ਦਾ ਬਿਲਕੁਲ ਵੀ ਮਨ ਨਹੀਂ ਸੀ। ਰਾਤ ਨੂੰ ਸੌਣ 'ਚ ਬਹੁਤ ਦੇਰ ਹੋ ਗਈ ਸੀ। ਦਰਅਸਲ ਕੱਲ੍ਹ ਉਸਦੇ ਪੁੱਤ ਦਾ ਜਨਮਦਿਨ ਸੀ ਤੇ ਰਾਤ ਨੂੰ ਘਰੇ ਛੋਟੀ ਜਿਹੀ ਪਾਰਟੀ ਰੱਖੀ ਹੋਈ ਸੀ। ਕੇਕ ਤੋਂ ਲੈ ਕੇ ਸਨੈਕਸ ਤੇ ਖਾਣਾ ਬਣਾਉਣ ਦਾ ਸਾਰਾ ਕੰਮ ਪਾਰਵਤੀ ਨੇ ਹੀ ਕੀਤਾ। ਉਸਦੇ ਸੱਸ ਸਹੁਰੇ ਨੂੰ ਬਾਹਰ ਦਾ ਖਾਣਾ ਚੰਗਾ ਨਹੀਂ ਲੱਗਦਾ ਸੀ, ਇਸ ਲਈ ਉਸਦੇ ਪਤੀ ਰੋਹਿਤ ਨੇ ਉਸ ਨੂੰ ਸਾਰਾ ਖਾਣਾ ਘਰੇ ਹੀ ਬਣਾਉਣ ਨੂੰ ਕਹਿ ਦਿੱਤਾ। ਆਂਢ ਗੁਆਂਢ ਦੇ ਬੱਚਿਆਂ ਤੇ ਕੁਝ ਨੇੜੇ ਦੇ ਰਿਸ਼ਤੇਦਾਰਾਂ ਨੂੰ ਬੁਲਾਇਆ ਗਿਆ ਸੀ। ਮਹਿਮਾਨਾਂ ਦੇ ਜਾਣ ਤੋਂ ਬਾਅਦ ਭਾਂਡੇ ਧੋਣ ਦਾ ਕੰਮ ਤੇ ਰਸੋਈ ਦੀ ਸਾਫ਼ ਸਫਾਈ ਕਰਦੇ ਹੋਏ ਰਾਤ ਦੇ 12 ਵੱਜ ਚੁੱਕੇ ਸੀ। ਅਲਾਰਮ ਬੰਦ ਕਰਕੇ ਪਾਰਵਤੀ ਸੌ ਗਈ ਤੇ ਜਦ ਨੀਂਦ ਖੁੱਲ੍ਹੀ ਤਾਂ ਘੜੀ ਤੇ 6 ਵੱਜ ਚੁੱਕੇ ਸੀ। ਉਹ ਜਲਦੀ ਦੇਣੇ ਉੱਠੀ ਤੇ ਹੱਥ ਮੂੰਹ ਧੋ ਕੇ ਤਿਆਰ ਹੋ ਕੇ ਰਸੋਈ ਵਿੱਚ ਚਲੀ ਗਈ। ਉਸੇ ਵੇਲੇ ਉਸਦੀ ਸੱਸ ਸ਼ਕੁੰਤਲਾ ਬੋਲੀ, ਤੇਰੇ ਬਾਊ ਜੀ ਕਦ ਦੇ ਉੱਠੇ ਹਨ, ਚਾਹ ਨਹੀਂ ਦੇ ਸਕਦੀ ਤਾਂ ਘੱਟੋ ਘੱਟ ਪੀਣ ਲਈ ਗਰਮ ਪਾਣੀ ਦੇ ਦੇ। ਸਵੇਰੇ ਸਵੇਰੇ ਉਹਨਾਂ ਨੇ ਖਾਲੀ ਢਿੱਡ ਗੋਲੀ ਲੈਣੀ ਹੁੰਦੀ ਹੈ। ਇਹ ਗੱਲ ਵੀ ਤੈਨੂੰ ਹਰ ਰੋਜ਼ ਯਾਦ ਦਿਵਾਉਣੀ ਪੈਂਦੀ ਹੈ। ਹਾਂ ਮਾਂ ਜੀ, ਹੁਣੇ ਲਿਆਈ। ਕਹਿੰਦੇ ਹੋਏ ਉਸਨੇ ਪਾਣੀ ਗਰਮ ਕੀਤਾ ਤੇ ਜਲਦੀ ਦੇਣੇ ਆਪਣੇ ਸਹੁਰੇ ਨੂੰ ਦਵਾਈ ਕੱਢ ਕੇ ਦੇ ਦਿੱਤੀ। ਐਨੇ 'ਚ ਉਸਦੀ ਸੱਸ ਆਪਣੇ ਗੋਡੇ ਦਬਾਉਂਦੇ ਹੋਏ ਬੋਲੀ, ਹੁਣ ਚਾਹ ਬਣਾਉਣ ਵਿੱਚ ਲੇਟ ਨਾ ਕਰੀਂ। ਬਸ ਹੁਣੇ ਲਿਆਈ ਮਾਂ ਜੀ, ਕਹਿ ਕੇ ਪਾਰਵਤੀ ਚਲੀ ਗਈ। ਕਿਉਂ ਸਵੇਰੇ ਸਵੇਰੇ ਬਹੂ ਨੂੰ ਗੱਲਾਂ ਸੁਣਾਉਣ ਲੱਗਦੀ ਹੈ? ਉਸਨੂੰ ਹੋਰ ਵੀ ਤਾਂ ਬਹੁਤ ਸਾਰੇ ਕੰਮ ਹੁੰਦੇ ਹਨ। ਵਿਚਾਰੀ ਸਵੇਰੇ ਤੋਂ ਉੱਠਦੀ ਹੈ ਤੇ ਕੰਮ ਕਰਨ ਲੱਗਦੀ ਹੈ ਤੇ ਤੂੰ ਹੈ ਤਾਨੇ ਮਿਹਣਿਆਂ ਤੋਂ ਬਾਜ਼ ਨਹੀਂ ਆਉਂਦੀ, ਪਾਰਵਤੀ ਦਾ ਸਹੁਰਾ ਦੀਨ ਦਿਆਲ ਬੋਲਿਆ। ਉਧਰ ਪਾਰਵਤੀ ਰਸੋਈ ਵਿੱਚ ਚਾਹ ਬਣਾਉਣ ਚਲੀ ਗਈ। ਐਨੇ ਵਿੱਚ ਉਸਦਾ ਪੁੱਤ ਉਸਦੇ ਕੋਲ ਆਇਆ ਤੇ ਬੋਲਿਆ, ਮੰਮੀ, ਇਹ ਕੰਮ ਕਰਨਾ ਬੰਦ ਕਰੋ, ਪਹਿਲਾਂ ਮੈਨੂੰ ਮੇਰੀ ਸਕੂਲ ਟਾਈ ਲੱਭ ਕੇ ਦਿਓ, ਮਿਲ ਨਹੀਂ ਰਹੀ। ਪੁੱਤ, ਸਕੂਲ ਤੋਂ ਵਾਪਸ ਆ ਕੇ ਸੰਭਾਲ ਕੇ ਕਿਉਂ ਨਹੀਂ ਰੱਖਦਾ ਆਪਣੀਆਂ ਚੀਜ਼ਾਂ? ਕਹਿੰਦੇ ਹੋਏ ਪਾਰਵਤੀ ਟਾਈ ਲੱਭਣ ਜਾ ਹੀ ਰਹੀ ਸੀ ਕਿ ਬਾਹਰੋਂ ਦੁੱਧ ਵਾਲੇ ਦੀ ਆਵਾਜ਼ ਆਈ। ਜਲਦੀ ਦੇਣੇ ਪੁੱਤ ਨੂੰ ਟਾਈ ਫੜਾ ਕੇ ਪਾਰਵਤੀ ਭਾਂਡਾ ਲੈ ਕੇ ਦੁੱਧ ਲੈਣ ਭੱਜੀ ਤਾਂ ਦੁੱਧ ਵਾਲਾ ਬੋਲਿਆ, ਕੀ ਮੈਡਮ ਜੀ, ਥੋੜ੍ਹਾ ਜਲਦੀ ਆਇਆ ਕਰੋ, ਮੈਂ ਹੋਰ ਵੀ ਜਗ੍ਹਾ ਜਾਣਾ ਹੁੰਦਾ ਹੈ। ਭਰਾਵਾ, ਜੇਕਰ ਤੂੰ ਕਹੇ ਤਾਂ ਸਵੇਰੇ 5 ਵਜੇ ਹੀ ਭਾਂਡਾ ਲੈ ਕੇ ਦਰਵਾਜ਼ੇ ਤੇ ਖੜ੍ਹੀ ਹੋ ਜਾਇਆ ਕਰਾਂਗੀ, ਗੁੱਸੇ ਵਿੱਚ ਪਾਰਵਤੀ ਨੇ ਜਵਾਬ ਦਿੱਤਾ ਤੇ ਜਲਦੀ ਦੇਣੇ ਦੁੱਧ ਲੈ ਕੇ ਅੰਦਰ ਆ ਗਈ। ਬਹੂ, ਅੱਜ ਦੇ ਦਿਨ ਚਾਹ ਮਿਲ ਜਾਵੇਗੀ ਜਾਂ ਨਹੀਂ? ਬਸ ਮਾਂ ਜੀ, ਹੁਣੇ ਲੈ ਕੇ ਆਈ। ਦੁੱਧ ਦਾ ਭਾਂਡਾ ਗੈਸ ਤੇ ਰੱਖ ਕੇ ਪਾਰਵਤੀ ਚਾਹ ਲੈ ਕੇ ਆਪਣੇ ਸੱਸ ਸਹੁਰੇ ਦੇ ਕਮਰੇ ਵਿੱਚ ਗਈ। ਉਸੇ ਸਮੇਂ ਬਾਹਰੋਂ ਉਸਦੇ ਪੁੱਤ ਦੀ ਆਵਾਜ਼ ਆਈ, ਮੰਮੀ, ਜਲਦੀ ਦੇਣੇ ਨਾਸ਼ਤਾ ਦੇ ਦਿਓ ਤੇ ਮੇਰਾ ਟਿਫਨ ਵੀ ਪੈਕ ਹੋਇਆ ਜਾਂ ਨਹੀਂ? ਤੁਹਾਡੇ ਚੱਕਰ 'ਚ ਮੈਂ ਹਰ ਰੋਜ਼ ਸਕੂਲ 'ਚੋਂ ਲੇਟ ਹੋ ਜਾਂਦਾ ਹਾਂ। ਬਸ ਹੁਣੇ ਆਈ ਪੁੱਤ, ਅੱਜ ਤੂੰ ਸਕੂਲ ਲਈ ਲੇਟ ਨਹੀਂ ਹੋਵੇਂਗਾ, ਮੈਂ ਜਲਦੀ ਦੇਣੇ ਤੈਨੂੰ ਸਕੂਟਰੀ ਤੇ ਛੱਡ ਦੇਵਾਂਗੀ।
ਕਹਿੰਦੇ ਹੋਏ ਪਾਰਵਤੀ ਭੱਜਦੀ ਹੋਈ ਕਮਰੇ ਤੋਂ ਬਾਹਰ ਨਿਕਲੀ ਤੇ ਦੀਨ ਦਿਆਲ ਜੀ ਆਪਣੀ ਪਤਨੀ ਨੂੰ ਬੋਲੇ, ਬੰਟੀ ਨੂੰ ਸਕੂਲ ਛੱਡਣ ਦਾ ਕੰਮ ਰੋਹਿਤ ਵੀ ਕਰ ਸਕਦਾ ਹੈ। ਵਿਚਾਰੀ ਐਨੀ ਭੱਜ ਨੱਸ ਕਰਦੇ ਕਰਦੇ ਥੱਕ ਜਾਂਦੀ ਹੈ, ਉੱਤੋਂ ਬਿਊਟੀ ਪਾਰਲਰ ਦਾ ਵੀ ਕੰਮ ਸਾਂਭਦੀ ਹੈ। ਤਾਂ ਸ਼ਕੁੰਤਲਾ ਜੀ ਬੋਲੀ, ਸਕੂਟਰੀ ਕੀ ਘੁੰਮਣ ਫਿਰਨ ਲਈ ਲੈ ਕੇ ਦਿੱਤੀ ਹੈ ਤੁਹਾਡੀ ਬਹੂ ਨੂੰ? ਬੰਟੀ ਨੂੰ ਸਕੂਲ ਛੱਡ ਕੇ ਆਉਣ 'ਚ ਕਿਹੜੀ ਮੁਸ਼ਕਲ ਹੋ ਜਾਂਦੀ ਹੈ ਤੇ ਉਂਝ ਵੀ ਸਾਰਾ ਦਿਨ ਦਫ਼ਤਰ ਵਿੱਚ ਕੰਮ ਕਰਕੇ ਮੇਰਾ ਪੁੱਤ ਥੱਕ ਜਾਂਦਾ ਹੈ, ਇਸ ਲਈ ਸਵੇਰੇ ਆਰਾਮ ਨਾਲ ਉੱਠਦਾ ਹੈ। ਪੁੱਤ ਨੂੰ ਸਕੂਲ ਦੇ ਲਈ ਤਿਆਰ ਕਰਕੇ ਪਾਰਵਤੀ ਸਕੂਟੀ ਤੇ ਬਿਠਾ ਕੇ ਉਸ ਨੂੰ ਸਕੂਲ ਛੱਡਣ ਚਲੀ ਗਈ। ਉਸ ਸਮੇਂ ਕਮਰੇ 'ਚ ਬੈਠੀ ਉਸ ਦੀ ਸੱਸ ਬੋਲੀ, ਟੀਵੀ ਨਹੀਂ ਚੱਲ ਰਿਹਾ, ਬਹੂ ਕਿੱਥੇ ਚਲੀ ਗਈ? ਉਸ ਸਮੇਂ ਆਵਾਜ਼ ਸੁਣ ਕੇ ਰੋਹਿਤ ਦੀ ਨੀਂਦ ਖੁੱਲ੍ਹ ਗਈ ਤੇ ਬਾਹਰ ਆ ਕੇ ਬੋਲਿਆ, ਉਹ ਸ਼ਾਇਦ ਬੰਟੀ ਨੂੰ ਸਕੂਲ ਛੱਡਣ ਗਈ ਹੋਵੇਗੀ। ਪੁੱਤ, ਤਾਂ ਤੂੰ ਹੀ ਦੇਖ ਲੈ, ਪਤਾ ਨਹੀਂ ਇਹ ਟੀਵੀ ਕਿਉਂ ਨਹੀਂ ਚੱਲਦਾ। ਹੁਣ ਮੈਂ ਕੀ ਦੇਖਾਂ ਮਾਂ, ਦਫ਼ਤਰ ਤੋਂ ਦੇਰ ਹੋ ਜਾਵੇਗੀ, ਪਾਰਵਤੀ ਹੁਣੇ ਆਉਂਦੀ ਹੋਵੇਗੀ, ਦੇਖ ਲਵੇਗੀ। ਥੋੜ੍ਹੀ ਦੇਰ ਵਿੱਚ ਪਾਰਵਤੀ ਘਰ ਆਈ ਤਾਂ ਉਸਦਾ ਪਤੀ ਬੋਲਿਆ, ਪਾਰਵਤੀ, ਬੰਟੀ ਨੂੰ ਸਕੂਲ ਛੱਡਣ ਜਾਣ ਤੋਂ ਪਹਿਲਾਂ ਮਾਂ ਬਾਊ ਜੀ ਦਾ ਸਾਰਾ ਕੰਮ ਨਿਪਟਾ ਦਿਆ ਕਰ, ਤੈਨੂੰ ਬੁਲਾ ਰਹੀ ਸੀ ਮਾਂ। ਕਿਉਂ, ਕੀ ਹੋ ਗਿਆ ਜੀ? ਪਾਰਵਤੀ ਨੇ ਪੁੱਛਿਆ ਤਾਂ ਰੋਹਿਤ ਬੋਲਿਆ, ਟੀਵੀ ਨਹੀਂ ਚੱਲ ਰਿਹਾ ਸੀ, ਇਸ ਲਈ ਤੈਨੂੰ ਆਵਾਜ਼ ਲਗਾ ਰਹੀ ਸੀ। ਠੀਕ ਹੈ, ਮੈਂ ਦੇਖਦੀ ਹਾਂ। ਕੀ ਹੋਇਆ ਮਾਂ ਜੀ, ਟੀਵੀ ਨਹੀਂ ਚੱਲ ਰਿਹਾ? ਕਮਰੇ ਦੇ ਅੰਦਰ ਆਉਂਦੇ ਹੋਏ ਪਾਰਵਤੀ ਬੋਲੀ ਤਾਂ ਸੱਸ ਨੇ ਜਵਾਬ ਦਿੱਤਾ, ਹੁਣ ਕੀ ਕਰਨਾ ਹੈ ਟੀਵੀ ਚਲਾ ਕੇ, ਹੁਣ ਤਾਂ ਮੇਰਾ ਫੇਵਰੇਟ ਸੀਰੀਅਲ ਵੀ ਨਿਕਲ ਗਿਆ। ਮੈਂ ਦੇਖਦੀ ਹਾਂ ਮਾਂ ਜੀ। ਪਾਰਵਤੀ ਨੇ ਸਵਿਚ ਚੈੱਕ ਕੀਤਾ ਤਾਂ ਟੀਵੀ ਚੱਲ ਗਿਆ। ਮਾਂ ਜੀ, ਸਵਿਚ ਢਿੱਲਾ ਸੀ, ਇਸ ਲਈ ਸ਼ਾਇਦ ਨਹੀਂ ਚੱਲ ਰਿਹਾ ਹੋਵੇਗਾ। ਅੱਛਾ, ਸਵਿਚ ਵਿੱਚ ਗੜਬੜ ਸੀ ਤੇ ਮੈਨੂੰ ਲੱਗਿਆ ਕਿ ਟੀਵੀ ਖਰਾਬ ਹੋ ਗਿਆ ਹੈ। ਸ਼ਕੁੰਤਲਾ ਜੀ ਬੋਲੀ ਤਾਂ ਦੀਨ ਦਿਆਲ ਨੇ ਉਸ ਨੂੰ ਚਿੜਾਉਂਦੇ ਹੋਏ ਅੰਦਾਜ਼ ਵਿੱਚ ਕਿਹਾ, ਧੀਏ, ਕਿੰਨਾ ਚੰਗਾ ਹੁੰਦਾ ਜੇਕਰ ਤੇਰੀ ਸੱਸ ਦਾ ਮੂੰਹ ਬੰਦ ਕਰਨ ਲਈ ਵੀ ਕੋਈ ਸਵਿਚ ਹੁੰਦਾ, ਮੇਰੇ ਕੰਨਾਂ ਨੂੰ ਵੀ ਥੋੜ੍ਹਾ ਆਰਾਮ ਮਿਲ ਜਾਂਦਾ। ਸਹੁਰੇ ਦੀ ਇਹ ਗੱਲ ਸੁਣਦੇ ਹੀ ਪਾਰਵਤੀ ਮੁਸਕਰਾਉਣ ਲੱਗੀ। ਇਹ ਦੇਖ ਸ਼ਕੁੰਤਲਾ ਜੀ ਆਪਣੇ ਪਤੀ ਵੱਲ ਗੁੱਸੇ ਨਾਲ ਦੇਖਣ ਲੱਗੀ। ਪਾਰਵਤੀ, ਅੱਜ ਨਾਸ਼ਤਾ ਮਿਲੇਗਾ ਜਾਂ ਦਫ਼ਤਰ 'ਚ ਜਾ ਕੇ ਹੀ ਕਰਨਾ ਪਵੇਗਾ? ਬਾਹਰੋਂ ਰੋਹਿਤ ਦੀ ਆਵਾਜ਼ ਆਈ, ਸਬਜ਼ੀ ਤਿਆਰ ਹੈ, ਬਸ ਪਰੌਂਠੇ ਬਣਾਉਣੇ ਬਾਕੀ ਹਨ। ਕਹਿੰਦੇ ਹੋਏ ਪਾਰਵਤੀ ਰਸੋਈ ਘਰ ਵੱਲ ਭੱਜੀ ਤਾਂ ਰੋਹਿਤ ਨਾਰਾਜ਼ ਹੁੰਦੇ ਹੋਏ ਬੋਲਿਆ, ਕੀ ਪਾਰਵਤੀ, ਮੈਂ ਨਹਾ ਧੋ ਕੇ ਤਿਆਰ ਵੀ ਹੋ ਗਿਆ ਹਾਂ, ਪਰ ਤੇਥੋਂ ਹਾਲੇ ਤੱਕ ਨਾਸ਼ਤਾ ਵੀ ਤਿਆਰ ਨਹੀਂ ਕੀਤਾ ਗਿਆ। ਜਲਦੀ ਦੇਣੇ ਹੱਥ ਚਲਾਉਂਦੇ ਹੋਏ ਪਾਰਵਤੀ ਨੇ ਪਰੌਂਠੇ ਤਿਆਰ ਕੀਤੇ ਤੇ ਨਾਸ਼ਤੇ ਦੀ ਥਾਲੀ ਰੋਹਿਤ ਦੇ ਸਾਹਮਣੇ ਰੱਖ ਦਿੱਤੀ। ਪਹਿਲਾ ਨਿਵਾਲਾ ਮੂੰਹ ਵਿੱਚ ਲੈਂਦੇ ਹੀ ਰੋਹਿਤ ਬੋਲਿਆ, ਪਾਰਵਤੀ, ਸਾਰੇ ਦਿਨ 'ਚ ਤੇਰੇ ਕੋਲ ਬਸ ਇੱਕ ਹੀ ਕੰਮ ਹੁੰਦਾ ਹੈ, ਉਹ ਵੀ ਢੰਗ ਨਾਲ ਨਹੀਂ ਕਰਦੀ, ਬਿਲਕੁਲ ਫਿੱਕੀ ਸਬਜ਼ੀ ਬਣਾਈ ਹੈ।
ਉਹ ਮਾਂ ਬਾਊ ਜੀ ਤਿੱਖਾ ਨਹੀਂ ਖਾਂਦੇ, ਇਸ ਲਈ ਮੈਂ ਮਸਾਲੇ ਘੱਟ ਪਾਏ ਹਨ। ਰਹਿਣ ਦੇ ਤੂੰ, ਮੈਂ ਦਫ਼ਤਰ ਜਾ ਕੇ ਖਾਣਾ ਖਾ ਲਵਾਂਗਾ। ਇਸ ਤਰ੍ਹਾਂ ਕਹਿੰਦੇ ਹੋਏ ਰੋਹਿਤ ਖਾਣੇ ਦੀ ਮੇਜ਼ ਤੋਂ ਉੱਠ ਕੇ ਅਤੇ ਬਿਨਾਂ ਖਾਣਾ ਖਾਧੇ ਦਫ਼ਤਰ ਚਲਾ ਗਿਆ। ਸੱਸ ਸਹੁਰੇ ਦਾ ਨਾਸ਼ਤਾ ਨਿਪਟਾ ਕੇ ਪਾਰਵਤੀ ਨੇ ਕੱਪੜੇ ਧੋਣ ਦੀ ਮਸ਼ੀਨ ਲਗਾ ਦਿੱਤੀ ਤੇ ਕੱਪੜੇ ਧੋ ਕੇ ਸੁਕਾਉਣ ਲਈ ਛੱਤ ਤੇ ਚਲੀ ਗਈ। ਉਸ ਨੂੰ ਛੱਤ ਤੇ ਦੇਖ ਕੇ ਉਸ ਦੀ ਗਵਾਂਢਣ ਵੀ ਛੱਤ ਤੇ ਆ ਗਈ ਤੇ ਬੋਲੀ, ਪਾਰਵਤੀ, ਸ਼ੋਅਰੂਮ ਤੇ ਸੇਲ ਲੱਗੀ ਹੈ, ਚੱਲ ਕੱਪੜੇ ਖਰੀਦ ਕੇ ਲਿਆਉਂਦੇ ਹਾਂ। ਹਾਲੇ ਇਹ ਗੱਲ ਚੱਲ ਹੀ ਰਹੀ ਸੀ ਕਿ ਸ਼ਕੁੰਤਲਾ ਜੀ ਦੀ ਆਵਾਜ਼ ਆਈ, ਬਹੂ ਇੱਥੇ ਤਾਂ ਆਈਂ ਜ਼ਰਾ। ਸੱਸ ਦੀ ਆਵਾਜ਼ ਸੁਣ ਕੇ ਪਾਰਵਤੀ ਨੇ ਗਵਾਂਢਣ ਨੂੰ ਕਿਹਾ, ਅੱਜ ਤਾਂ ਬਾਜ਼ਾਰ ਜਾਣਾ ਔਖਾ ਹੈ, ਘਰੇ ਕੰਮ ਹੈ ਤੇ ਵਿਆਹਾਂ ਦਾ ਵੀ ਸੀਜ਼ਨ ਚੱਲ ਰਿਹਾ ਹੈ ਤੇ ਬਿਊਟੀ ਪਾਰਲਰ ਵਿੱਚ ਵੀ ਕੋਈ ਨਾ ਕੋਈ ਕਸਟਮਰ ਆਇਆ ਰਹਿੰਦਾ ਹੈ। ਕੱਪੜੇ ਸੁਕਾ ਕੇ ਪਾਰਵਤੀ ਹੇਠਾਂ ਭੱਜੀ ਤਾਂ ਸ਼ਕੁੰਤਲਾ ਜੀ ਬੋਲੀ, ਬਹੂ, ਗੋਡਿਆਂ ਵਿੱਚ ਬਹੁਤ ਦਰਦ ਹੋ ਰਿਹਾ ਹੈ, ਕੋਈ ਦਵਾਈ ਤਾਂ ਲਗਾ ਦੇ। ਪਾਰਵਤੀ ਜਲਦੀ ਦੇਣੇ ਗਈ ਤੇ ਦਵਾਈ ਲੈ ਕੇ ਆਈ ਤੇ ਸੱਸ ਦੇ ਗੋਡਿਆਂ ਤੇ ਦਵਾਈ ਲਗਾਉਂਦੇ ਹੋਏ ਘੜੀ ਵੱਲ ਨਜ਼ਰ ਭੱਜੀ ਤਾਂ ਬੰਟੀ ਦੇ ਆਉਣ ਦਾ ਸਮਾਂ ਵੀ ਹੋ ਗਿਆ ਸੀ। ਸਕੂਲ ਤੋਂ ਆਉਂਦੇ ਸਮੇਂ ਪਾਰਵਤੀ ਦੇ ਪਿੱਛੇ ਸਕੂਟਰੀ ਤੇ ਬੈਠੇ ਹੋਏ ਬੰਟੀ ਨੇ ਕਿਹਾ, ਮੰਮੀ, ਕੱਲ੍ਹ ਸਾਇੰਸ ਤੇ ਗਣਿਤ ਦਾ ਟੈਸਟ ਹੈ, ਤਾਂ ਅੱਜ ਪਲੀਜ਼ ਮੇਰੀ ਤਿਆਰੀ ਕਰਵਾ ਦੇਣਾ। ਠੀਕ ਹੈ ਪੁੱਤ, ਘਰ ਪਹੁੰਚ ਕੇ ਯੂਨੀਫਾਰਮ ਬਦਲ ਕੇ ਖਾਣਾ ਖਾ ਲੈ, ਮੈਂ ਤੇਰੀ ਤਿਆਰੀ ਕਰਵਾ ਦੇਵਾਂਗੀ। ਘਰੇ ਪਹੁੰਚ ਕੇ ਪਾਰਵਤੀ ਨੇ ਬੰਟੀ ਨੂੰ ਖਾਣਾ ਦਿੱਤਾ ਤਾਂ ਬੰਟੀ ਬੋਲਿਆ, ਮੰਮੀ, ਮੈਨੂੰ ਇਹ ਸਬਜ਼ੀ ਪਸੰਦ ਨਹੀਂ, ਮੇਰੇ ਲਈ ਕੁਝ ਹੋਰ ਬਣਾ ਦਿਓ। ਕੀ ਖਰਾਬੀ ਹੈ ਇਸ ਸਬਜ਼ੀ ਵਿੱਚ? ਕੱਲ੍ਹ ਹੀ ਤਾਂ ਤੇਰੇ ਕਹਿਣ ਤੇ ਘਰੇ ਸਾਂਭਰ ਡੋਸਾ ਬਣਾਇਆ ਸੀ। ਹੁਣ ਹਰ ਰੋਜ਼ ਤਾਂ ਤੇਰੇ ਲਈ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਬਣਾ ਸਕਦੀ ਮੈਂ। ਮਾਂ ਦੀ ਗੱਲ ਸੁਣ ਕੇ ਬੰਟੀ ਬੁਝੇ ਮਨ ਨਾਲ ਆਪਣੇ ਕਮਰੇ ਵਿੱਚ ਚਲਾ ਗਿਆ ਤੇ ਪਾਪਾ ਨੂੰ ਫੋਨ ਕਰਕੇ ਬਾਜ਼ਾਰੋਂ ਪਾਓ ਭਾਜੀ ਲਿਆਉਣ ਨੂੰ ਕਹਿ ਦਿੱਤਾ। ਥੋੜ੍ਹੀ ਦੇਰ 'ਚ ਉਸਦੇ ਬਿਊਟੀ ਪਾਰਲਰ 'ਚ ਕਸਟਮਰ ਵੀ ਆ ਗਏ ਤਾਂ ਪਾਰਵਤੀ ਉਹਨਾਂ ਦੀ ਥਰੈਡਿੰਗ ਤੇ ਵੈਕਸਿੰਗ ਕਰਨ ਲਈ ਚੱਲ ਪਈ। ਐਨੇ 'ਚ ਉਸਦੇ ਮੋਬਾਈਲ ਦੀ ਘੰਟੀ ਵੱਜੀ। ਰੋਹਿਤ ਦਾ ਫੋਨ ਸੀ। ਫੋਨ ਚੁੱਕਦੇ ਹੀ ਰੋਹਿਤ ਬੋਲਿਆ, ਕੀ ਪਾਰਵਤੀ, ਬੰਟੀ ਬਾਹਰੋਂ ਪਾਓ ਭਾਜੀ ਖਾਣ ਦੀ ਜ਼ਿੱਦ ਕਰ ਰਿਹਾ ਹੈ ਤੇ ਤੂੰ ਘਰੇ ਸਾਰਾ ਦਿਨ ਬੈਠੀ ਰਹਿੰਦੀ ਹੈ, ਤਾਂ ਘੱਟੋ ਘੱਟ ਬੱਚੇ ਦੀ ਪਸੰਦ ਦੀ ਚੀਜ਼ ਤਾਂ ਬਣਾ ਦਿਆ ਕਰ। ਤੇ ਹਾਂ, ਇੱਕ ਗੱਲ ਹੋਰ, ਅੱਜ ਸ਼ਾਮ ਨੂੰ ਮੇਰੇ ਕੁਝ ਦੋਸਤ ਘਰੇ ਆਉਣਗੇ ਤਾਂ ਉਹਨਾਂ ਲਈ ਕੁਝ ਵਧੀਆ ਜਿਹਾ ਸਨੈਕਸ ਬਣਾ ਕੇ ਰੱਖੀਂ। ਇਸ ਤਰ੍ਹਾਂ ਕਹਿ ਕੇ ਰੋਹਿਤ ਨੇ ਫੋਨ ਰੱਖ ਦਿੱਤਾ। ਜਲਦੀ ਜਲਦੀ ਆਪਣਾ ਸਾਰਾ ਕੰਮ ਨਿਪਟਾ ਕੇ ਪਾਰਵਤੀ ਸ਼ਾਮ ਦੀ ਤਿਆਰੀ ਕਰਨ ਲੱਗੀ ਤੇ ਰੋਹਿਤ ਤੇ ਉਸਦੇ ਦੋਸਤ ਦੇ ਆਉਣ ਤੋਂ ਪਹਿਲਾਂ ਗਰਮਾ ਗਰਮ ਸਮੋਸੇ ਤੇ ਪਕੌੜੇ ਬਣਾ ਕੇ ਰੱਖ ਦਿੱਤੇ। ਸਾਰੇ ਲੋਕ ਆਪਸ ਵਿੱਚ ਗੱਲਾਂ ਕਰਨ ਲੱਗੇ ਤਾਂ ਰੋਹਿਤ ਬੋਲਿਆ, ਕੀ ਦੱਸੀਏ ਯਾਰ, ਅੱਜ ਕੱਲ੍ਹ ਮਹਿੰਗਾਈ ਇੰਨੀ ਵੱਧ ਗਈ ਹੈ ਕਿ ਖਰਚੇ ਵੀ ਪੂਰੇ ਨਹੀਂ ਹੁੰਦੇ। ਉਸੇ ਸਮੇਂ ਪਾਰਵਤੀ ਚਾਹ ਤੇ ਸਮੋਸੇ ਲੈ ਕੇ ਅੰਦਰ ਆਈ ਤਾਂ ਰੋਹਿਤ ਦਾ ਇੱਕ ਦੋਸਤ ਬੋਲਿਆ, ਭਾਬੀ ਜੀ ਵੀ ਤਾਂ ਘਰ ਦੇ ਖਰਚ ਵਿੱਚ ਮਦਦ ਕਰਦੀ ਹੋਵੇਗੀ। ਬਿਊਟੀ ਪਾਰਲਰ ਤੋਂ ਚੰਗੀ ਕਮਾਈ ਹੋ ਜਾਂਦੀ ਹੋਵੇਗੀ, ਕੀ ਖਾਕ ਮਦਦ ਕਰਦੀ ਹੈ ਇਹ।
ਅੱਪਰ ਲਿਪਸ ਤੇ ਆਈਬ੍ਰੋ ਬਣਾਉਣ ਨਾਲ ਜੇਕਰ ਖਰਚ ਚੱਲਣ ਲੱਗ ਜਾਣ ਤਾਂ ਹੋ ਗਿਆ ਕੰਮ ਸਾਡਾ। ਪਤੀ ਦੀ ਇਹ ਗੱਲ ਸੁਣਦੇ ਹੀ ਪਾਰਵਤੀ ਦਾ ਕਲੇਜਾ ਬਾਹਰ ਨੂੰ ਆ ਗਿਆ। ਉਸ ਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਕਿਸੇ ਨੇ ਉਸ ਦੇ ਆਤਮ ਸਨਮਾਨ ਦੀਆਂ ਧੱਜੀਆਂ ਉਡਾ ਦਿੱਤੀਆਂ ਹੋਣ। ਪਾਰਵਤੀ, ਕੁਝ ਪਕੌੜੇ ਤਾਂ ਲਿਆ, ਕਹਿੰਦੇ ਹੋਏ ਰੋਹਿਤ ਫਿਰ ਤੋਂ ਆਪਣੇ ਦੋਸਤਾਂ ਨਾਲ ਗੱਲਾਂ ਕਰਨ ਲੱਗਿਆ। ਪਾਰਵਤੀ ਆਪਣੇ ਹੰਝੂਆਂ ਨੂੰ ਬੜੀ ਮੁਸ਼ਕਲ ਨਾਲ ਲੁਕੋ ਕੇ ਰਸੋਈ 'ਚ ਜਾ ਕੇ ਪਕੌੜੇ ਲੈ ਕੇ ਆਈ ਤੇ ਸਭ ਨੂੰ ਸਰਵ ਕਰਕੇ ਫਿਰ ਵਾਪਸ ਰਸੋਈ ਘਰ ਵਿੱਚ ਆ ਕੇ ਸਬਜ਼ੀ ਬਣਾਉਣ ਲੱਗੀ। ਉਸ ਦੀਆਂ ਅੱਖਾਂ 'ਚੋਂ ਲਗਾਤਾਰ ਹੰਝੂ ਵਹਿ ਰਹੇ ਸੀ। ਉਸੇ ਸਮੇਂ ਕੁੱਕਰ ਦੀ ਸੀਟੀ ਵੱਜੀ ਤਾਂ ਪਾਰਵਤੀ ਖੁਦ ਹੀ ਬੋਲ ਬੈਠੀ, ਮੈਥੋਂ ਤਾਂ ਇਹ ਪ੍ਰੈਸ਼ਰ ਕੁੱਕਰ ਹੀ ਚੰਗਾ ਹੈ, ਘੱਟੋ ਘੱਟ ਗੁਬਾਰ ਭਰ ਜਾਣ ਤੇ ਉਸ ਨੂੰ ਕੱਢ ਤਾਂ ਲੈਂਦਾ ਹੈ। ਉਧਰ ਕਮਰੇ 'ਚ ਸ਼ਕੁੰਤਲਾ ਜੀ ਬੜਬੜਾਉਣ ਲੱਗੀ, ਪਤਾ ਨਹੀਂ ਇਹ ਬਹੂ ਕਿੱਥੇ ਰਹਿ ਗਈ, ਮੈਂ ਦਵਾਈ ਖਾਣੀ ਹੈ ਤੇ ਪਾਣੀ ਦੀ ਬੋਤਲ ਵੀ ਖਾਲੀ ਹੈ। ਤਾਂ ਦੀਨ ਦਿਆਲ ਜੀ ਬੋਲੇ, ਸਵੇਰ ਦੀ ਵਿਚਾਰੀ ਕੰਮ ਕਰਨ ਵਿੱਚ ਲੱਗੀ ਹੈ, ਹੁਣ ਮਹਿਮਾਨ ਵੀ ਆ ਗਏ, ਬੋਤਲ ਤਾਂ ਤੂੰ ਖੁਦ ਵੀ ਭਰ ਸਕਦੀ ਹੈ। ਸ਼ਕੁੰਤਲਾ, ਹਾਂ ਹਾਂ, ਤੁਹਾਨੂੰ ਤਾਂ ਵਿਚਾਰੀ ਹੀ ਲੱਗਦੀ ਹੈ, ਇੱਥੇ ਮੇਰੀਆਂ ਲੱਤਾਂ ਵਿੱਚ ਦਰਦ ਹੋ ਰਿਹਾ ਹੈ, ਉਸ ਦਾ ਕੀ? ਗੁੱਸਾ ਕਿਉਂ ਹੁੰਦੀ ਹੈ? ਤੂੰ ਪਾਣੀ ਪੀਣਾ ਹੈ ਤਾਂ ਮੈਂ ਲਿਆ ਦਿੰਦਾ ਹਾਂ। ਕਹਿੰਦੇ ਹੋਏ ਦੀਨ ਦਿਆਲ ਜੀ ਪਾਣੀ ਲੈਣ ਲਈ ਰਸੋਈ ਘਰ ਵਿੱਚ ਚਲੇ ਗਏ ਤਾਂ ਉੱਥੇ ਪਾਰਵਤੀ ਨੂੰ ਹੰਝੂ ਵਹਾਉਂਦੇ ਹੋਏ ਦੇਖਿਆ ਤਾਂ ਆਪਣੀ ਬਹੂ ਦੀ ਇਹ ਹਾਲਤ ਨੂੰ ਦੇਖ ਕੇ ਮਨ ਹੀ ਮਨ ਦੁਖੀ ਹੋ ਰਹੇ ਸੀ। ਦੀਨ ਦਿਆਲ ਜੀ ਚੰਗੀ ਤਰ੍ਹਾਂ ਸਮਝ ਪਾ ਰਹੇ ਸੀ ਕਿ ਦਿਨ ਭਰ ਜ਼ਿੰਮੇਵਾਰੀਆਂ ਦੀ ਚੱਕੀ ਵਿੱਚ ਪਿਸਦੇ ਹੋਏ ਵੀ ਪਾਰਵਤੀ ਦੇ ਸਨਮਾਨ ਨੂੰ ਕਿੰਨੀ ਸੱਟ ਵੱਜ ਰਹੀ ਹੈ। ਉਸ ਦੇ ਮਨ ਵਿੱਚ ਖਿਆਲ ਆਇਆ ਕਿ ਘਰ ਨੂੰ ਸੰਭਾਲਣ ਵਾਲੀ, ਪਰਿਵਾਰ ਦੇ ਹਰੇਕ ਮੈਂਬਰ ਦੀ ਸੇਵਾ ਕਰਨ ਵਾਲੀ, ਉਹਨਾਂ ਦੇ ਦੁੱਖ ਸੁੱਖ ਦਾ ਧਿਆਨ ਰੱਖਣ ਵਾਲੀ ਉਹਨਾਂ ਦੀ ਬਹੂ ਸਾਕਸ਼ਾਤ ਲਕਸ਼ਮੀ ਦਾ ਰੂਪ ਹੈ, ਪਰ ਪਰਿਵਾਰ ਦੇ ਸਾਰੇ ਲੋਕਾਂ ਨੇ ਉਸਦੇ ਸੇਵਾ ਭਾਵ ਤੇ ਕਰਮਾਂ ਦੇ ਮਹੱਤਵ ਨੂੰ ਸਪਸ਼ਟ ਤੌਰ ਤੇ ਨਜ਼ਰ ਅੰਦਾਜ਼ ਕਰ ਦਿੱਤਾ ਹੈ। ਸਹੁਰੇ ਨੂੰ ਦੇਖਦੇ ਹੀ ਪਾਰਵਤੀ ਆਮ ਹੋਣ ਦਾ ਨਾਟਕ ਕਰਨ ਲੱਗੀ ਤੇ ਬੋਲੀ, ਪਿਆਜ਼ ਬਹੁਤ ਕੌੜੇ ਸੀ ਨਾ, ਇਸ ਲਈ ਹੰਝੂ ਆ ਗਏ। ਲਓ ਮੈਂ ਬੋਤਲ ਭਰ ਦਿੰਦੀ ਹਾਂ। ਪਰ ਹਮੇਸ਼ਾ ਚੁੱਪ ਰਹਿ ਕੇ ਸਭ ਕੁਝ ਸਹਿਣ ਕਰਨ ਵਾਲੀ ਪਾਰਵਤੀ ਨੇ ਅੱਜ ਠਾਣ ਲਿਆ ਸੀ ਕਿ ਉਹ ਆਪਣੇ ਹਿੱਸੇ ਦਾ ਸਨਮਾਨ ਹਾਸਲ ਕਰਕੇ ਰਹੇਗੀ। ਇਸ ਤਰ੍ਹਾਂ ਘੁੱਟ-ਘੁੱਟ ਕੇ ਜਿਉਣਾ ਹੁਣ ਉਸਦੇ ਵੱਸ ਦੀ ਗੱਲ ਨਹੀਂ ਸੀ। ਸਾਰਾ ਕੰਮ ਨਿਪਟਾ ਕੇ ਰਾਤ 10 ਵਜੇ ਪਾਰਵਤੀ ਆਪਣੇ ਕਮਰੇ ਵਿੱਚ ਗਈ ਤੇ ਰੋਹਿਤ ਨੂੰ ਬੋਲੀ, ਸੁਣੋ, ਮੈਂ ਸੋਚ ਰਹੀ ਹਾਂ ਕਿ ਇੱਕ ਮਹੀਨੇ ਦੇ ਲਈ ਆਪਣੇ ਪੇਕੇ ਚਲੀ ਜਾਵਾਂ। ਇੱਕ ਮਹੀਨੇ ਦੇ ਲਈ? ਪਾਰਵਤੀ ਦੀ ਗੱਲ ਸੁਣ ਕੇ ਰੋਹਿਤ ਹੈਰਾਨ ਹੋ ਕੇ ਬੋਲਿਆ, ਪਰ ਕਿਉਂ? ਮੈਨੂੰ ਬ੍ਰੇਕ ਚਾਹੀਦਾ ਹੈ। ਤੈਨੂੰ ਬ੍ਰੇਕ ਚਾਹੀਦਾ ਹੈ? ਰੋਹਿਤ ਹੱਸਦੇ ਹੋਏ ਬੋਲਿਆ, ਕਿਉਂ, ਮੈਂ ਬ੍ਰੇਕ ਨਹੀਂ ਲੈ ਸਕਦੀ? ਪਾਰਵਤੀ ਨੇ ਗੁੱਸੇ 'ਚ ਕਿਹਾ ਤਾਂ ਰੋਹਿਤ ਬੋਲਿਆ, ਮਤਲਬ ਤੂੰ ਕੰਮ ਥੋੜ੍ਹੀ ਨਾ ਕਰਦੀ ਹੈ, ਘਰੇ ਹੀ ਤਾਂ ਰਹਿੰਦੀ ਹੈ ਸਾਰਾ ਦਿਨ। ਠੀਕ ਹੈ, ਤਾਂ ਮੈਨੂੰ ਘਰੇ ਰਹਿਣ ਤੋਂ ਹੀ ਬ੍ਰੇਕ ਚਾਹੀਦਾ ਹੈ। ਪੇਕੇ ਜਾ ਕੇ ਕੁਝ ਦਿਨ ਲਈ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜਿਉਣਾ ਚਾਹੁੰਦੀ ਹਾਂ, ਘੁੰਮਣਾ ਚਾਹੁੰਦੀ ਹਾਂ, ਸ਼ਾਪਿੰਗ ਕਰਨਾ ਚਾਹੁੰਦੀ ਹਾਂ, ਜੋ ਮਨ ਕਹਿੰਦਾ ਹੈ ਉਹ ਕਰਨਾ ਚਾਹੁੰਦੀ ਹਾਂ।
ਕਹਿੰਦੇ ਹੋਏ ਪਾਰਵਤੀ ਦੀਆਂ ਅੱਖਾਂ 'ਚ ਹੰਝੂ ਆ ਗਏ। ਕਿਸੇ ਨੇ ਕੁਝ ਕਹਿ ਦਿੱਤਾ ਕਿ ਤੈਨੂੰ? ਕਿਉਂ, ਮੈਂ ਬ੍ਰੇਕ ਕਿਉਂ ਨਹੀਂ ਲੈ ਸਕਦੀ? ਮੈਂ ਥੱਕ ਗਈ ਹਾਂ। ਕੁਝ ਦਿਨ ਲਈ ਮੈਨੂੰ ਸਾਰੇ ਕੰਮਾਂ ਤੋਂ ਛੁੱਟੀ ਚਾਹੀਦੀ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦੀ ਹਾਂ, ਸਭ ਦੇ ਆਰਾਮ ਦਾ ਧਿਆਨ ਰੱਖਦੀ ਹਾਂ। ਕੋਈ ਪਲਟ ਕੇ ਇਹ ਤੱਕ ਨਹੀਂ ਪੁੱਛਦਾ ਕਿ ਮੈਂ ਖਾਣਾ ਖਾਧਾ ਵੀ ਹੈ ਜਾਂ ਨਹੀਂ, ਆਰਾਮ ਕੀਤਾ ਹੈ ਜਾਂ ਨਹੀਂ। ਅੱਜ ਮੈਂ ਬ੍ਰੇਕ ਦੀ ਗੱਲ ਕਰ ਰਹੀ ਹਾਂ ਤਾਂ ਤੁਸੀਂ ਮੈਥੋਂ ਸਵਾਲ ਤੇ ਸਵਾਲ ਕਰ ਰਹੇ ਹੋ। ਪਾਰਵਤੀ ਦਾ ਗੁੱਸਾ ਫਟ ਪਿਆ। ਪਰ ਘੁੰਮਣ ਫਿਰਨ ਤੇ ਸ਼ਾਪਿੰਗ ਲਈ ਤੈਨੂੰ ਘੱਟੋ ਘੱਟ 15-20 ਹਜ਼ਾਰ ਰੁਪਏ ਤਾਂ ਚਾਹੀਦੇ ਹੋਣਗੇ। ਪਰ ਮੇਰੇ ਕੋਲ ਇੰਨੇ ਪੈਸੇ ਨਹੀਂ ਹਨ। ਪੈਸੇ ਨਹੀਂ ਚਾਹੀਦੇ ਮੈਨੂੰ। ਅੱਪਰ ਲਿਪਸ ਆਈਬ੍ਰੋ ਕਰਕੇ ਚਾਹੇ ਤੁਹਾਡੇ ਘਰ ਦਾ ਖਰਚਾ ਨਾ ਕੱਢ ਸਕਾਂ, ਪਰ ਇੰਨੇ ਪੈਸੇ ਹੋ ਗਏ ਹਨ ਮੇਰੇ ਕੋਲ ਕਿ ਮੈਨੂੰ ਤੁਹਾਡੇ ਸਾਹਮਣੇ ਹੱਥ ਨਹੀਂ ਫੈਲਾਉਣੇ ਪੈਣੇ। ਤੂੰ ਤਾਂ ਉਸ ਗੱਲ ਤੇ ਨਾਰਾਜ਼ ਹੀ ਹੋ ਗਈ। ਮੈਂ ਤਾਂ ਮਜ਼ਾਕ ਵਿੱਚ ਕਹਿ ਦਿੱਤਾ ਸੀ, ਪਰ ਮੈਂ ਮਜ਼ਾਕ ਨਹੀਂ ਕਰ ਰਹੀ ਤੇ ਇਹ ਗੱਲ ਮਜ਼ਾਕ ਦੀ ਹੈ ਵੀ ਨਹੀਂ। ਪਾਰਵਤੀ ਗੁੱਸੇ 'ਚ ਬੋਲੀ ਤੇ ਸੋ ਗਈ। ਅਗਲੇ ਦਿਨ ਸਵੇਰੇ ਜਦ ਪਾਰਵਤੀ ਰਸੋਈ ਘਰ ਵਿੱਚ ਨਾਸ਼ਤਾ ਬਣਾ ਰਹੀ ਸੀ ਤਾਂ ਰੋਹਿਤ ਉਸਦੇ ਕੋਲ ਆਇਆ ਤੇ ਬੋਲਿਆ, ਨਾਸ਼ਤਾ ਬਹੁਤ ਚੰਗਾ ਬਣਿਆ ਹੈ ਪਾਰਵਤੀ। ਪਰ ਪਾਰਵਤੀ ਕੁਝ ਨਾ ਬੋਲੀ ਤਾਂ ਰੋਹਿਤ ਫਿਰ ਬੋਲਿਆ, ਪਾਰਵਤੀ, ਜੋ ਕੱਲ੍ਹ ਰਾਤ ਤੂੰ ਗੱਲ ਕਰ ਰਹੀ ਸੀ। ਹਾਲੇ ਰੋਹਿਤ ਕੁਝ ਕਹਿਣ ਲੱਗਿਆ ਸੀ ਕਿ ਪਾਰਵਤੀ ਬੋਲੀ, ਮੈਂ ਪਰਸੋਂ ਸਵੇਰੇ ਹੀ ਜਾਣਾ ਹੈ। ਫਿਰ ਰੋਹਿਤ ਰਸੋਈ ਤੋਂ ਬਾਹਰ ਨਿਕਲਿਆ ਤੇ ਆਪਣੇ ਪੁੱਤ ਨੂੰ ਦੇਖਦੇ ਹੋਏ ਬੋਲਿਆ, ਜਲਦੀ ਦੇਣੇ ਨਾਸ਼ਤਾ ਖਤਮ ਕਰ, ਮੈਂ ਤੈਨੂੰ ਸਕੂਲ ਛੱਡ ਦਿੰਦਾ ਹਾਂ। ਪਰ ਪਾਪਾ, ਮੈਨੂੰ ਤਾਂ ਮੰਮੀ ਛੱਡਣ ਜਾਂਦੀ ਹੈ ਨਾ, ਬੰਟੀ ਬੋਲਿਆ। ਕਿਉਂ, ਪਾਪਾ ਨਹੀਂ ਛੱਡ ਸਕਦੇ? ਰੋਹਿਤ ਨੇ ਕਿਹਾ ਤਾਂ ਉਸਦਾ ਪੁੱਤ ਹੈਰਾਨ ਹੋ ਗਿਆ। ਸ਼ਾਮ ਨੂੰ ਰੋਹਿਤ ਦੇ ਦਫ਼ਤਰ ਤੋਂ ਆਉਣ ਤੋਂ ਬਾਅਦ ਪਾਰਵਤੀ ਨੇ ਆਪਣੇ ਸੱਸ ਸਹੁਰੇ ਨੂੰ ਵੀ ਦੱਸ ਦਿੱਤਾ ਕਿ ਉਹ ਆਪਣੇ ਪੇਕੇ ਜਾਣਾ ਚਾਹੁੰਦੀ ਹੈ ਤਾਂ ਉਸਦਾ ਸਹੁਰਾ ਬੋਲਿਆ, ਠੀਕ ਹੈ ਪੁੱਤ, ਜੇਕਰ ਤੂੰ ਜਾਣਾ ਚਾਹੁੰਦੀ ਹੈ ਤਾਂ ਅਸੀਂ ਤੈਨੂੰ ਰੋਕਾਂਗੇ ਨਹੀਂ। ਉਸੇ ਵੇਲੇ ਉਸਦੀ ਸੱਸ ਬੋਲੀ, ਪਰ ਘਰ ਕੌਣ ਸਾਂਭੇਗਾ? ਮਾਂ ਜੀ, ਬਸ ਇੱਕ ਮਹੀਨੇ ਦੀ ਤਾਂ ਗੱਲ ਹੈ। ਉਂਝ ਵੀ ਮੈਂ ਇਸ ਘਰ 'ਚ ਕੋਈ ਐਨਾ ਜ਼ਰੂਰੀ ਕੰਮ ਤਾਂ ਨਹੀਂ ਕਰਦੀ ਜੋ ਪਿੱਛੇ ਘਰ ਦਾ ਕੰਮ ਰੁਕ ਜਾਵੇਗਾ, ਤੇ ਇੱਕ ਮਹੀਨੇ ਬਾਅਦ ਤਾਂ ਮੈਂ ਆ ਹੀ ਜਾਵਾਂਗੀ। ਇੰਨਾ ਕਹਿ ਕੇ ਪਾਰਵਤੀ ਰਸੋਈ ਘਰ ਵਿੱਚ ਚਲੀ ਗਈ। ਉਸੇ ਵੇਲੇ ਬੰਟੀ ਬੋਲ ਉੱਠਿਆ, ਪਰ ਬ੍ਰੇਕਫਾਸਟ ਕੌਣ ਬਣਾਵੇਗਾ ਮੇਰਾ? ਟਿਫਿਨ ਕੌਣ ਪੈਕ ਕਰੇਗਾ ਤੇ ਮੇਰਾ ਹੋਮਵਰਕ ਉਹ ਕੌਣ ਕਰਵਾਵੇਗਾ? ਮੇਰਾ ਤਾਂ ਪੇਪਰ ਵੀ ਸ਼ੁਰੂ ਹੋਣ ਵਾਲਾ ਹੈ। ਫਿਰ ਦੀਨ ਦਿਆਲ ਜੀ ਕੁਝ ਸੋਚ ਕੇ ਬੋਲੇ, ਮੈਨੂੰ ਚਾਹ ਕੌਣ ਪਿਆਵੇਗਾ? ਮੇਰੀ ਦਵਾਈਆਂ ਦਾ ਧਿਆਨ ਕੌਣ ਰੱਖੇਗਾ? ਸ਼ਕੁੰਤਲਾ ਜੀ ਦੇ ਮੂੰਹੋਂ ਵੀ ਨਿਕਲ ਗਿਆ, ਘਰ ਦੀ ਸਾਫ਼ ਸਫਾਈ, ਕੱਪੜੇ, ਭਾਂਡੇ, ਇਹ ਸਭ ਕੌਣ ਕਰੇਗਾ? ਕਹਿੰਦੇ ਕਹਿੰਦੇ ਸਾਰੇ ਲੋਕ ਇੱਕ ਦੂਜੇ ਵੱਲ ਦੇਖਣ ਲੱਗੇ।
ਅਗਲੀ ਸਵੇਰ ਹੋਈ ਤਾਂ ਪਾਰਵਤੀ ਹਮੇਸ਼ਾ ਦੀ ਤਰ੍ਹਾਂ ਕੰਮ ਵਿੱਚ ਲੱਗੀ ਸੀ ਤੇ ਘਰ ਦੇ ਬਾਕੀ ਸਾਰੇ ਲੋਕ ਹਾਲ ਵਿੱਚ ਬੈਠੇ ਸੀ। ਪੇਪਰ ਪੈਨ ਚੁੱਕ ਕੇ ਰੋਹਿਤ ਅੱਗੇ ਦਾ ਹਿਸਾਬ ਲਗਾਉਣ ਲੱਗਿਆ। ਰੋਟੀ ਸਬਜ਼ੀ ਬਣਾਉਣ ਦੇ ਲਈ ਕੁੱਕ ਲਗਾਉਣਾ ਪਵੇਗਾ, ਘਰ ਦੀ ਸਾਫ਼ ਸਫਾਈ ਲਈ ਵੀ ਮੇਡ ਨੂੰ ਕਹਿਣਾ ਪਵੇਗਾ, ਭਾਂਡੇ ਧੋਣ ਲਈ ਅਲੱਗ ਤੋਂ ਬਾਈ ਰੱਖਣੀ ਪਵੇਗੀ ਤੇ ਕੱਪੜੇ ਧੋਣ ਤੇ ਪ੍ਰੈਸ ਕਰਨ ਦਾ ਕੰਮ ਧੋਬੀ ਤੋਂ ਕਰਵਾ ਲਵਾਂਗੇ। ਅਚਾਨਕ ਬੰਟੀ ਨੇ ਕਿਹਾ, ਪਰ ਪਾਪਾ, ਮੇਰੀ ਪੜ੍ਹਾਈ ਲਈ ਵੀ ਤਾਂ ਟਿਊਸ਼ਨ ਰੱਖਣੀ ਪਵੇਗੀ। ਪਹਿਲਾਂ ਤਾਂ ਮੰਮੀ ਹੀ ਪੜ੍ਹਾ ਦਿੰਦੀ ਸੀ। ਫਿਰ ਸ਼ਕੁੰਤਲਾ ਜੀ ਝਿਜਕਦੇ ਹੋਏ ਬੋਲੀ, ਤੇ ਮੇਰੀਆਂ ਲੱਤਾਂ ਦੀ ਮਾਲਿਸ਼ ਲਈ ਵੀ ਕੋਈ ਰੱਖਣਾ ਪਵੇਗਾ। ਇਹ ਸੁਣ ਕੇ ਰੋਹਿਤ ਸਿਰ ਫੜ ਕੇ ਬੈਠ ਗਿਆ ਤੇ ਬੋਲਿਆ, ਘੱਟੋ ਘੱਟ 25 ਤੋਂ 30 ਹਜ਼ਾਰ ਰੁਪਏ ਦਾ ਖਰਚਾ ਹੈ। ਤਾਂ ਦੀਨ ਦਿਆਲ ਜੀ ਬੋਲੇ, ਪੁੱਤ, ਇਹ ਪੈਸੇ ਤੇਰੀ ਅੱਧੀ ਸੈਲਰੀ ਦੇ ਬਰਾਬਰ ਹਨ ਤੇ ਸਾਡੀ ਬਹੂ ਪੂਰੇ ਮਹੀਨੇ ਵਿੱਚ ਇੰਨੇ ਪੈਸੇ ਬਚਾ ਲੈਂਦੀ ਹੈ ਤੇ ਜੋ ਬਿਊਟੀ ਪਾਰਲਰ ਤੋਂ ਕਮਾਉਂਦੀ ਹੈ ਸੋ ਅਲੱਗ। ਇਹ ਗੱਲ ਸੁਣ ਕੇ ਰੋਹਿਤ ਨੂੰ ਬਹੁਤ ਹੀ ਸ਼ਰਮਿੰਦਗੀ ਮਹਿਸੂਸ ਹੋਈ। ਉਹ ਪਾਰਵਤੀ ਕੋਲ ਗਿਆ ਤੇ ਬੋਲਿਆ, ਸਾਡੇ ਸਾਰਿਆਂ ਵੱਲੋਂ ਮੈਂ ਤੇਥੋਂ ਮਾਫੀ ਮੰਗਣਾ ਚਾਹੁੰਦਾ ਹਾਂ। ਮੈਨੂੰ ਅਹਿਸਾਸ ਹੀ ਨਹੀਂ ਹੋਇਆ ਸੀ ਕਿ ਤੂੰ ਸਾਡੇ ਲਈ ਇੰਨਾ ਕੁਝ ਕਰਦੀ ਹੈ। ਮੈਨੂੰ ਤਾਂ ਲੱਗਦਾ ਸੀ ਕਿ ਇਸ ਘਰ ਨੂੰ ਸਿਰਫ ਮੈਂ ਚਲਾਉਂਦਾ ਹਾਂ, ਪਰ ਸੱਚਾਈ ਤਾਂ ਇਹ ਹੈ ਕਿ ਤੇਰੇ ਬਿਨਾਂ ਇਸ ਘਰ ਦਾ ਇੱਕ ਤਿਣਕਾ ਵੀ ਨਹੀਂ ਹਿਲ ਸਕਦਾ। ਪਰ ਮੈਂ ਤੈਨੂੰ ਜਾਣ ਤੋਂ ਰੋਕਾਂਗਾ ਨਹੀਂ। ਪਹਿਲਾਂ ਹੀ ਅਸੀਂ ਲੋਕ ਤੇਰੇ ਨਾਲ ਬਹੁਤ ਜ਼ਿਆਦਾ ਅਨਿਆਏ ਕਰ ਚੁੱਕੇ ਹਾਂ। ਹੁਣ ਤੂੰ ਜਿਵੇਂ ਚਾਹੁੰਦੀ ਹੈ ਉਸ ਤਰ੍ਹਾਂ ਹੀ ਹੋਵੇਗਾ। ਕੰਮ ਨਿਪਟਾ ਕੇ ਪਾਰਵਤੀ ਆਪਣੇ ਸੱਸ ਦੇ ਕਮਰੇ 'ਚ ਗਈ ਤੇ ਕਿਹੜੀਆਂ-ਕਿਹੜੀਆਂ ਦਵਾਈਆਂ ਕਦ ਖਾਣੀਆਂ ਹਨ, ਉਹਨਾਂ ਨੂੰ ਸਭ ਕੁਝ ਸਮਝਾ ਦਿੱਤਾ। ਰਾਤ ਤੱਕ ਉਸਨੇ ਆਪਣਾ ਬੈਗ ਵੀ ਪੈਕ ਕਰ ਲਿਆ ਸੀ। ਸਵੇਰੇ ਬੰਟੀ ਨੂੰ ਤਿਆਰ ਕਰਨ ਤੋਂ ਬਾਅਦ ਪਾਰਵਤੀ ਜਦ ਬੱਸ ਸਟੈਂਡ ਜਾਣ ਲਈ ਆਟੋ 'ਚ ਬੈਠਣ ਲੱਗੀ ਤਾਂ ਸਾਰੇ ਲੋਕਾਂ ਦਾ ਦਿਲ ਭਰ ਆਇਆ, ਕਿਉਂਕਿ ਪਾਰਵਤੀ ਪਹਿਲਾਂ ਜਦ ਵੀ ਪੇਕੇ ਜਾਂਦੀ ਸੀ ਤਾਂ ਸਿਰਫ ਇੱਕ ਜਾਂ ਦੋ ਦਿਨਾਂ ਲਈ ਹੀ ਜਾਂਦੀ ਸੀ। ਹੁਣ ਇੱਕ ਮਹੀਨਾ ਪਾਰਵਤੀ ਦੇ ਬਿਨਾਂ ਘਰ ਕਿਵੇਂ ਚੱਲੇਗਾ, ਇਹ ਸੋਚ ਕੇ ਸਾਰੇ ਪਰੇਸ਼ਾਨ ਸਨ। ਸਾਰੇ ਲੋਕ ਆਪਣਾ ਖਿਆਲ ਰੱਖਣਾ, ਇਸ ਤਰ੍ਹਾਂ ਕਹਿੰਦੇ ਹੋਏ ਪਾਰਵਤੀ ਆਟੋ ਵਿੱਚ ਬੈਠ ਕੇ ਚਲੀ ਗਈ। ਨਾਸ਼ਤਾ ਬਣਾਉਣ ਲਈ ਸ਼ਕੁੰਤਲਾ ਜੀ ਰਸੋਈ ਘਰ ਵਿੱਚ ਗਈ ਤਾਂ ਪਸੀਨੋ ਪਸੀਨ ਹੋ ਗਈ। ਬੰਟੀ ਨੂੰ ਸਕੂਲ ਜਾਣਾ ਸੀ ਤੇ ਰੋਹਿਤ ਨੇ ਦਫ਼ਤਰ, ਇਸ ਲਈ ਪਹਿਲਾਂ ਨਾਸ਼ਤਾ ਤਿਆਰ ਕਰਕੇ ਉਹਨਾਂ ਨੂੰ ਦਿੱਤਾ, ਪਰ ਪਾਰਵਤੀ ਦੇ ਬਿਨਾਂ ਨਾ ਤਾਂ ਬੰਟੀ ਨੂੰ ਖਾਣੇ ਦੀ ਭੁੱਖ ਸੀ ਤੇ ਨਾ ਹੀ ਰੋਹਿਤ ਨੂੰ। ਖਾਣਾ ਅੱਧਾ ਹੀ ਛੱਡ ਕੇ ਉਹ ਦੋਨੋਂ ਖਾਣੇ ਦੀ ਮੇਜ਼ ਤੋਂ ਉੱਠ ਗਏ। ਦੀਨ ਦਿਆਲ ਜੀ ਨੇ ਵੀ ਉਦਾਸੀ ਭਰੀ ਆਵਾਜ਼ ਵਿੱਚ ਖਾਣਾ ਖਾਣ ਤੋਂ ਮਨ੍ਹਾ ਕਰ ਦਿੱਤਾ। ਸਾਰੇ ਲੋਕਾਂ ਨੂੰ ਪਾਰਵਤੀ ਦੇ ਬਿਨਾਂ ਘਰ ਕੱਟਣ ਨੂੰ ਆ ਰਿਹਾ ਸੀ। ਸਾਰੇ ਲੋਕਾਂ ਦੇ ਹੁੰਦੇ ਹੋਏ ਵੀ ਘਰ 'ਚ ਇੱਕ ਸੁੰਨਾਪਨ ਫੈਲ ਗਿਆ ਸੀ।
ਚੱਲ ਬੰਟੀ, ਤੈਨੂੰ ਸਕੂਲ ਛੱਡ ਦਿੰਨਾ ਹਾਂ। ਕਹਿੰਦੇ ਹੋਏ ਰੋਹਿਤ ਨੇ ਜਿਵੇਂ ਹੀ ਦਰਵਾਜ਼ਾ ਖੋਲ੍ਹਿਆ ਤਾਂ ਦੇਖ ਕੇ ਹੈਰਾਨ ਹੋ ਗਿਆ। ਉਸਦੇ ਸਾਹਮਣੇ ਪਾਰਵਤੀ ਖੜ੍ਹੀ ਸੀ। ਤੂੰ ਵਾਪਸ ਆ ਗਈ? ਕਹਿੰਦੇ ਹੋਏ ਰੋਹਿਤ ਦੀਆਂ ਅੱਖਾਂ ਭਰ ਆਈਆਂ। ਤਾਂ ਪਾਰਵਤੀ ਬੋਲੀ, ਕੋਸ਼ਿਸ਼ ਤਾਂ ਮੈਂ ਬਹੁਤ ਕੀਤੀ ਸੀ ਕਿ ਕੁਝ ਦਿਨ ਤੁਹਾਡੇ ਲੋਕਾਂ ਦੇ ਬਿਨਾਂ ਰਹਿ ਲਵਾਂ, ਪਰ ਜਾ ਹੀ ਨਹੀਂ ਸਕੀ। ਇਹ ਗੱਲ ਸੁਣਦੇ ਹੀ ਰੋਹਿਤ ਦੇ ਚਿਹਰੇ ਤੇ ਮੁਸਕਾਨ ਆ ਗਈ ਤੇ ਪਾਰਵਤੀ ਦਾ ਸਮਾਨ ਚੁੱਕ ਕੇ ਅੰਦਰ ਲੈ ਗਿਆ। ਉਸ ਨੂੰ ਦੇਖਦੇ ਹੀ ਸਾਰਿਆਂ ਦੇ ਚਿਹਰੇ ਖੁਸ਼ੀ ਨਾਲ ਖਿੜ ਉੱਠੇ। ਸ਼ਕੁੰਤਲਾ ਜੀ ਬੋਲੀ, ਧੀਏ, ਤੇਰੇ ਬਿਨਾਂ ਇੱਕ ਮਹੀਨਾ ਤਾਂ ਕੀ ਇੱਕ ਘੰਟਾ ਵੀ ਅਸੀਂ ਨਹੀਂ ਕੱਟ ਸਕਦੇ। ਅੱਜ ਪਹਿਲੀ ਵਾਰ ਸੱਸ ਦੇ ਮੂੰਹੋਂ ਆਪਣੀ ਲਈ ਧੀ ਸ਼ਬਦ ਸੁਣ ਕੇ ਪਾਰਵਤੀ ਹੈਰਾਨ ਸੀ। ਤਾਂ ਪਾਰਵਤੀ ਨੇ ਪੁੱਛਿਆ, ਤੁਸੀਂ ਸਾਰਿਆਂ ਨੇ ਨਾਸ਼ਤਾ ਕੀਤਾ ਜਾਂ ਨਹੀਂ? ਮੈਨੂੰ ਪਤਾ ਸੀ ਕਿਸੇ ਨੇ ਖਾਣਾ ਨਹੀਂ ਖਾਧਾ ਹੋਵੇਗਾ, ਮੈਂ ਹੁਣੇ ਖਾਣਾ ਬਣਾਉਂਦੀ ਹਾਂ। ਕਹਿੰਦੇ ਹੋਏ ਪਾਰਵਤੀ ਰਸੋਈ ਘਰ ਵਿੱਚ ਜਾਣ ਲੱਗੀ ਤਾਂ ਸ਼ਕੁੰਤਲਾ ਜੀ ਉੱਠ ਖੜ੍ਹੀ ਹੋਈ ਤੇ ਬੜੇ ਪਿਆਰ ਨਾਲ ਪਾਰਵਤੀ ਦਾ ਹੱਥ ਫੜ ਕੇ ਉਸ ਨੂੰ ਵਾਪਸ ਸੋਫੇ ਤੇ ਬਿਠਾਉਂਦੇ ਹੋਏ ਬੋਲੀ, ਨਹੀਂ, ਅੱਜ ਨਾਸ਼ਤਾ ਤੈਨੂੰ ਮੈਂ ਬਣਾ ਕੇ ਖਵਾਵਾਂਗੀ, ਤੂੰ ਇੱਥੇ ਬੈਠ। ਹਾਂ ਪਾਰਵਤੀ, ਮਾਂ ਨਾਸ਼ਤਾ ਬਣਾਵੇਗੀ ਤੇ ਚਾਹ ਮੈਂ ਬਣਾਵਾਂਗਾ, ਰੋਹਿਤ ਬੋਲਿਆ। ਤਾਂ ਬੰਟੀ ਨੇ ਵੀ ਕਿਹਾ, ਤੇ ਖਾਣਾ ਮੈਂ ਸਰਵ ਕਰਾਂਗਾ, ਪਰ ਤੁਸੀਂ ਤਾਂ ਦਫ਼ਤਰ ਜਾਣਾ ਸੀ ਤੇ ਬੰਟੀ ਨੇ ਸਕੂਲ। ਜੀ ਨਹੀਂ, ਮੇਰੀ ਘਰਵਾਲੀ ਦੇ ਘਰ ਵਾਪਸ ਆਉਣ ਦੀ ਖੁਸ਼ੀ 'ਚ ਅੱਜ ਅਸੀਂ ਘਰੇ ਹੀ ਰਹਾਂਗੇ ਤੇ ਦਿਨ ਭਰ ਤੇਰੀ ਸੇਵਾ ਵਿੱਚ ਹਾਜ਼ਰ ਰਹਾਂਗੇ, ਰੋਹਿਤ ਨੇ ਹੱਸਦੇ ਹੋਏ ਕਿਹਾ। ਤਾਂ ਬੰਟੀ ਵੀ ਖੁਸ਼ੀ ਨਾਲ ਨੱਚ ਉੱਠਿਆ। ਅੱਜ ਪੂਰਾ ਘਰ ਖੁਸ਼ੀ ਨਾਲ ਚਹਿਕਣ ਲੱਗਿਆ। ਤਾਂ ਪਾਰਵਤੀ ਦੇ ਨੇੜੇ ਸੋਫੇ ਤੇ ਬੈਠੇ ਦੀਨ ਦਿਆਲ ਜੀ ਬੋਲੇ, ਦੇਖਿਆ ਧੀਏ, ਮੇਰਾ ਆਈਡੀਆ ਕੰਮ ਕਰ ਗਿਆ ਨਾ, ਦੋ ਹੀ ਦਿਨਾਂ 'ਚ ਸਾਰੇ ਲੋਕ ਸਿੱਧੇ ਹੋ ਗਏ। ਫਿਰ ਮੁਸਕਰਾਉਂਦੇ ਹੋਏ ਪਾਰਵਤੀ ਬੋਲੀ, ਬਹੁਤ ਬਹੁਤ ਧੰਨਵਾਦ ਪਾਪਾ ਜੀ। ਦੋਸਤੋ, ਕਈ ਮਹਿਲਾਵਾਂ ਘਰ ਵਿੱਚ ਰਹਿ ਕੇ ਘਰ ਦੇ ਕੰਮ ਤੇ ਸਾਰੇ ਮੈਂਬਰਾਂ ਦੀਆਂ ਜ਼ਰੂਰਤਾਂ ਦਾ ਧਿਆਨ ਰੱਖਦੀਆਂ ਹਨ, ਪਰ ਕਈ ਘਰਾਂ ਵਿੱਚ ਹੋਰ ਪਰਿਵਾਰਕ ਮੈਂਬਰਾਂ ਨੂੰ ਉਹਨਾਂ ਦੀ ਕਦਰ ਨਹੀਂ ਹੁੰਦੀ, ਜਿਸ ਕਾਰਨ ਸਾਰਾ ਦਿਨ ਕੰਮ ਕਰਕੇ ਵੀ ਉਹਨਾਂ ਨੂੰ ਇਹੀ ਸੁਣਨ ਨੂੰ ਮਿਲਦਾ ਹੈ ਕਿ ਤੂੰ ਤਾਂ ਘਰੇ ਹੀ ਰਹਿੰਦੀ ਹੈ, ਕੋਈ ਕੰਮ ਤਾਂ ਨਹੀਂ ਹੁੰਦਾ। ਤੇ ਇਹ ਸ਼ਬਦ ਉਹਨਾਂ ਲਈ ਬਹੁਤ ਘਾਤਕ ਹੁੰਦੇ ਹਨ, ਉਹਨਾਂ ਦੇ ਸਨਮਾਨ ਨੂੰ ਠੇਸ ਪਹੁੰਚਾਉਂਦੇ ਹਨ। ਸੋ ਦੋਸਤੋ, ਘਰ ਸਾਂਭਣ ਵਾਲੀ ਮਾਂ, ਭੈਣ, ਪਤਨੀ ਜਾਂ ਕੋਈ ਵੀ ਔਰਤ ਜੋ ਤੁਹਾਡੇ ਲਈ ਸਾਰਾ ਦਿਨ ਲੱਗੀ ਰਹਿੰਦੀ ਹੈ, ਉਸ ਦੀ ਕਦਰ ਕਰਿਆ ਕਰੋ। ਦੋਸਤੋ, ਅੱਜ ਦੀ ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਕਹਾਣੀ ਵਧੀਆ ਲੱਗੀ ਹੋਵੇ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।